ਹਾਂਜੀ ਬਈ ਦੋਸਤੋ, ਕੀ ਹਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill Farm ਤੇ। ਜਿਵੇਂ ਕਿ ਆਪਾਂ ਬੁੱਲਾਂ ਦੀ ਜੀ, ਟੌਪ ਦੇ ਜਿਹੜੇ ਬੁੱਲ ਹੁੰਦੇ, ਉਹਨਾਂ ਦੀ ਸੀਰੀਜ਼ ਆਪਾਂ ਤੁਹਾਨੂੰ ਲੜੀਵਾਰ ਦੱਸ ਰਹੇ ਹਾਂ, ਇਕੱਲੇ ਇਕੱਲੇ ਬੁੱਲ ਨਾਲ ਤੁਹਾਨੂੰ ਜਾਣੂ ਕਰਵਾ ਰਹੇ ਹਾਂ। ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਜੀ ਆਪਣਾ ਜਰਸੀ ਨਸਲ ਦਾ ਟੌਪ ਦਾ ਬੁੱਲ ਬੂਨ, ਉਸ ਬਾਰੇ ਤੁਹਾਨੂੰ ਜੀ ਜਾਣਕਾਰੀ ਦਿੱਤੀ ਜਾਊਗੀ। ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਸ਼ੇਅਰ ਕਰਿਆ ਕਰੋ। ਇਸ ਦੇ ਨਾਲ ਤੁਹਾਡਾ ਪਿਆਰ ਤੇ ਹੌਸਲਾ ਬਣਿਆ ਰਹਿੰਦਾ ਵਾ, ਠੀਕ ਹੈ ਜੀ। ਚਲੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਦੇਖਦੇ ਹਾਂ ਜੀ ਪੈਡਾਗਰੀ ਇਸ ਦੀ ਕੀ ਆ। Trooper cross Stony cross Mark, ਠੀਕ ਹੈ ਜੀ। ਸਾਇਰ ਜਾਣੀ ਇਸ ਦੇ ਪਿਤਾ ਦਾ ਨਾਮ ਹੈਗਾ ਜੀ ਜੇ ਐਕਸ ਡੂਡਨ ਐਲ ਐਚ ਟਰੂਪਰ। ਡੈਮ ਇਸ ਦੀ ਮਾਤਾ ਦਾ ਨਾਮ ਜੇ ਐਕਸ ਕਾਲ ਮਾਰਟ ਸਟੋਨੀ ਬਾਰਬੀ ਤਿੰਨ ਸੌ ਇੱਕੀ, ਠੀਕ ਹੈ ਜੀ। M G S maternal grand sire, ਜੋ ਕਿ ਆਪਣੇ ਇਸ ਬੂਨ ਬੁੱਲ ਦਾ ਨਾਨਾ ਹੈ ਜੇ ਐਕਸ ਸਪਰਿੰਗ ਕ੍ਰੀਕ ਮਾਰਲੋ ਸਟੋਨੀ, ਠੀਕ ਹੈ ਜੀ। ਮਟਰਨਲ ਗ੍ਰੈਂਡ ਡੈਮ ਮਤਲਬ ਕਿ ਨਾਨੀ ਜੇ ਐਕਸ ਕਾਲ ਮਾਰਟ ਮਾਰਕ ਬਾਇਲੀ ਪਚਾਸੀ ਜ਼ੀਰੋ ਤਿੰਨ। ਐਮ ਜੀ ਜੀ ਐਸ ਮਤਲਬ ਕਿ ਇਸ ਦੇ ਨਾਨੇ ਦਾ ਪਿਤਾ, ਮਤਲਬ ਕਿ ਪੜਨਾਨਾ ਸਪਾਰਕੀ ਮਾਰਕ ਕੇ ਜ਼ੀਰੋ ਇਕਾਨਵੇਂ ਤਿਹੱਤਰ ਪੰਜਾਹ ਈ ਟੀ, ਠੀਕ ਹੈ ਜੀ। ਇਹ ਇਸ ਦੀ ਹੋ ਗਈ ਪੈਡਾਗਰੀ ਜੀ। ਜੇ ਆਪਾਂ ਦੇਖੀਏ ਇਸ ਬੁੱਲ ਦਾ ਜਿਹੜਾ ਹੈਗਾ ਜੀ, ਸਟਾਰ ਕਿੰਨੇ ਦਿੱਤੇ ਹੋਏ ਆ ਜੀ ਇਸ ਨੂੰ? ਚਾਰ ਸਟਾਰ ਬੁੱਲ ਆ ਜੀ ਇਹ। ਬੀਟਾ ਸੀਜ਼ਨ ਮਤਲਬ ਕਿ A to A to ਇਸ ਦਾ ਮਿਲਕ ਹੈ ਜੀ, ਜੋ ਕਿ ਪਾਚਨ ਸ਼ਕਤੀ ਜੋ ਕਿ ਵਧੀਆ ਹੈ, ਪਚਾਉਣ ਵਾਸਤੇ ਜਲਦੀ ਨਾਲ ਆਸਾਨੀ ਨਾਲ ਪਚਾਇਆ ਜਾ ਸਕਦਾ ਹੈ। ਇਸ ਦਾ ਜੀ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਸਾਢੇ ਅੱਠ ਸੌ ਰੁਪਈਆ ਹੈ, ਠੀਕ ਹੈ ਜੀ। ਤੇ ਸੀ ਐਮ ਪਲੱਸ ਛੇ ਸੌ ਇਕਵੰਜਾ, ਇਸ ਦਾ ਮਤਲਬ ਇਹ ਹੁੰਦਾ ਵਾ ਜੀ, ਜਿਵੇਂ ਆਪਾਂ ਸੀ ਐਮ ਪਲੱਸ ਛੇ ਸੌ ਇਕਵੰਜਾ, ਇਸ ਦਾ ਮਤਲਬ ਇਹ ਹੁੰਦਾ ਜੀ ਚੀਜ਼ ਮੈਰਿਟ ਡਾਲਰ, ਠੀਕ ਹੈ ਜੀ। ਮਤਲਬ ਕਿ ਇਹ ਬੁੱਲ ਆਪਣੀ ਸੰਤਾਨ ਰਾਹੀਂ ਇੱਕ ਵਾਧੂ ਗਾਂ ਤੋਂ ਜੀਵਨ ਭਰ ਵਿੱਚ ਕਿੰਨੀ ਚੀਜ਼ ਬਣਾਉਣ ਵਾਲੀ ਦੁੱਧ ਦੀ ਆਮਦਨ ਕਰਵਾ ਸਕਦਾ ਹੈ, ਠੀਕ ਹੈ ਜੀ। ਇਸ ਬੁੱਲ ਦੀ ਜਿਹੜੀ ਬੱਚੀ ਗਾਂ ਆਪਣੇ ਜੀਵਨ ਵਿੱਚ ਛੇ ਸੌ ਇਕਵੰਜਾ ਡਾਲਰ ਦਾ ਵਾਧੂ ਮੁੱਲ ਉਤਪਾਦਨ ਕਰੇਗੀ ਚੀਜ਼ ਉਤਪਾਦਨ ਵਾਲੇ ਮਾਪਦੰਡ ਅਨੁਸਾਰ, ਠੀਕ ਹੈ ਜੀ। ਮਤਲਬ ਕਿ ਉਹ ਆਪਣੀ ਉਮਰ ਵਿੱਚ ਛੇ ਸੌ ਇਕਵੰਜਾ ਡਾਲਰ ਵਾਧੂ ਆਪਾਂ ਨੂੰ ਕਮਾ ਕੇ ਦਊਗੀ। ਜਿੱਥੇ ਜੀ ਪਲੱਸ ਚਾਰ ਸੌ ਤੋਂ ਉੱਤੇ ਵਾਲਾ ਸੀ ਐਮ ਡਾਲਰ ਵਧੀਆ ਮੰਨਿਆ ਜਾਂਦਾ ਹੈ, ਪਹਿਲਾਂ ਇਸ ਦਾ ਪਲੱਸ ਛੇ ਸੌ ਇਕਵੰਜਾ ਹੈ, ਇੱਕ ਇੱਕ ਉਤਕ੍ਰਿਸ਼ਟ ਅਤੇ ਹਾਈ ਕਮਰਸ਼ੀਅਲ ਮੁੱਲ ਵਾਲਾ ਬੁੱਲ ਦਰਸਾਉਂਦਾ ਹੈ ਜੀ। ਮਤਲਬ ਕਿ ਇਸ ਨੂੰ ਉੱਚ ਦਰਜੇ ਦਾ ਮੰਨਿਆ ਜਾਂਦਾ ਹੈ ਜੀ ਇਹ ਸੀ ਐਮ ਪਲੱਸ ਛੇ ਸੌ ਇਕਵੰਜਾ। ਚਲੋ ਆਪਾਂ ਤੁਹਾਨੂੰ ਹੁਣ ਆਪਾਂ ਇਸ ਬੁੱਲ ਦੇ ਜਿਹੜਾ ਮੇਨ ਚਾਰਟ ਹੈ ਐਸ ਟੀ ਐਸ ਟੀ ਜੈਨੇਟਿਕਸ ਵਾਲਾ, ਉਸ ਉੱਪਰ ਤੁਹਾਨੂੰ ਲੈ ਕੇ ਜਾਂਦੇ ਆ ਜੀ। ਜੇ ਆਪਾਂ ਇਸ ਬੁੱਲ ਦੇ ਮਿਲਕ ਦੀ ਗੱਲ ਕਰੀਏ ਜੀ, ਜਿਹੜਾ ਮਿਲਕ ਦਾ ਇਸ ਦਾ ਇੱਕ ਸਾਲ ਦਾ ਹੈ ਉਹ ਤਕਰੀਬਨ ਸਤਾਨਵੇਂ ਸੌ ਪੰਤਾਲੀ ਲੀਟਰ ਹੈ ਜੀ ਇਸ ਦੀ ਇੱਕ ਸਾਲ ਦੀ ਔਸਤ। ਜੇ ਆਪਾਂ ਉਸ ਨੂੰ ਤਿੰਨ ਸੌ ਪੰਜ ਦਿਨਾਂ ਦੇ ਭਾਗ ਕਰਦੇ ਹਾਂ ਜੀ, ਤਾਂ ਤਕਰੀਬਨ ਇਕੱਤੀ ਲੀਟਰ ਤੋਂ ਬੱਤੀ ਲੀਟਰ ਦੇ ਵਿਚਕਾਰ ਇਸ ਦੀ ਔਸਤ ਪੈਂਦੀ ਹੈ ਜੀ ਇੱਕ ਸੂਏ ਦੀ, ਜੋ ਕਿ ਬਹੁਤ ਹੀ ਚੰਗੀ ਮੰਨੀ ਜਾਂਦੀ ਹੈ ਬੂਨ ਬੁੱਲ ਦੀ। ਜਰਸੀ ਨਸਲ ਵਿੱਚ ਇਕੱਤੀ ਲੀਟਰ ਮਿਲਕ ਬਹੁਤ ਜ਼ਿਆਦਾ ਹੋ ਜਾਂਦਾ ਵਾ, ਠੀਕ ਹੈ ਜੀ, ਕਿਉਂਕਿ ਇਸ ਦੀ ਜਿਹੜੀ ਫੈਟ ਆ ਉਹ ਵੀ ਬਹੁਤ ਪਲੱਸ ਵਿੱਚ ਹੈ। ਅਤੇ ਹੁਣ ਆਪਾਂ ਤੁਹਾਨੂੰ ਇਸ ਦੇ ਮੇਨ ਚਾਰਟ 'ਤੇ ਲੈ ਕੇ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਮਿਲਕ ਆ ਰਿਹਾ ਮਾਈਨਸ ਪੈਂਤੀ, ਮਤਲਬ ਕਿ ਮਿਲਕ ਵਿੱਚ ਕੋਈ ਵਾਧਾ ਨਹੀਂ ਕਰ ਰਿਹਾ ਇਹ ਬੂਨ ਬੁੱਲ ਦੀਆਂ ਅੱਗੇ ਵੱਛੀਆਂ। ਮਤਲਬ ਕਿ ਜੇ ਉਹ ਇਕੱਤੀ ਬੱਤੀ ਲੀਟਰ ਦੇਣਗੀਆਂ ਤਾਂ ਅੱਗੇ ਵੱਛੀਆਂ ਵੀ ਉਨਾ ਹੀ ਦੇਣਗੀਆਂ, ਠੀਕ ਹੈ ਜੀ। ਫੈਟ ਵਿੱਚ ਦੇਖੋ ਪਲੱਸ ਇਕਤਾਲੀ ਜ਼ਰੂਰ ਵਧਾਉਂਦਾ ਹੈ, ਪ੍ਰੋਟੀਨ ਵਿੱਚ ਵੀ ਪਲੱਸ ਤੇਰਾਂ ਹੈ, ਸੀ ਐਫ ਪੀ ਪਲੱਸ ਚੁਰੰਜਾ ਹੈ, ਠੀਕ ਹੈ ਜੀ। ਇਸ ਦਾ ਇਹ ਚੰਗਾ ਸਕੋਰ ਮੰਨਿਆ ਜਾਂਦਾ ਹੈ। S C S two point eighty nine, ਇਹ ਜੀ ਇਸ ਦਾ ਸੋਮੈਟਿਕ ਸੈੱਲ ਸਕੋਰ ਹੁੰਦਾ ਵਾ, ਮਤਲਬ ਕਿ ਜਿਹੜੀ ਗਾਂ ਦੇ ਅੰਡਰ ਦੀ ਹੈਲਥ ਉਸ ਦੀ ਉਸ ਨੂੰ ਦਰਸਾਉਂਦਾ, ਮਸਟੈਟਸ ਰੋਧਕ ਤਾਕਤ ਨੂੰ ਦਰਸਾਉਂਦਾ ਵਾ ਜੀ। ਐਸ ਸੀ ਐਸ ਜਿੰਨਾ ਘੱਟ ਹੋਵੇ ਉਧਰ ਸਿਹਤ ਉਨੀ ਉਨੀ ਵਧੀਆ ਹੁੰਦੀ ਹੈ, ਠੀਕ ਹੈ ਜੀ। ਜਿੰਨਾ ਇਹ ਵੱਧ ਹੋਵੇ ਐਸ ਸੀ ਐਸ, ਉਨਾ ਮਸਟੈਟਸ ਆਉਣ ਦਾ ਖਤਰਾ ਹੁੰਦਾ ਜੀ ਆਪਣੇ ਪਸ਼ੂ ਨੂੰ, ਠੀਕ ਹੈ ਜੀ। ਇਸ ਦਾ ਦੋ ਪੁਆਇੰਟ ਅੱਠ ਨੌਂ ਹੈ। ਜੇ ਦੋ ਪੁਆਇੰਟ ਸੱਤਰ ਤੋਂ ਹੋਵੇ ਤਾਂ ਉੱਤਮ ਮੰਨਿਆ ਜਾਂਦਾ ਹੈ, ਦੋ ਪੁਆਇੰਟ ਸੱਤਰ ਤੋਂ ਲੈ ਕੇ ਤਿੰਨ ਦੇ ਵਿੱਚ ਵਿੱਚ ਵਧੀਆ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਜੇ ਤਿੰਨ ਤੋਂ ਇਹ ਟੱਪਦਾ ਤਾਂ ਠੀਕ ਠਾਕ, ਜੇ ਤਿੰਨ ਪੁਆਇੰਟ ਵੀਹ ਤੋਂ ਟੱਪਦਾ ਤਾਂ ਮਸਟੈਟਸ ਆਉਣ ਦਾ ਵੱਧ ਖਤਰਾ ਹੈ, ਠੀਕ ਹੈ ਜੀ। ਇਸ ਦਾ ਦੋ ਪੁਆਇੰਟ ਨੌ ਅੱਠ ਨੌਂ ਹੈ। ਇਹ ਬੁੱਲ ਦੀਆਂ ਧੀਆਂ ਬੱਚਿਆਂ ਵਿੱਚ ਉਧਰ ਦੀ ਸਿਹਤ, ਮਤਲਬ ਕਿ ਅੰਡਰ ਦੀ ਸਿਹਤ ਠੀਕ ਠਾਕ ਤੋਂ ਵਧੀਆ ਰਹੇਗੀ, ਪਰ ਇਹ ਟੌਪ ਲੈਵਲ ਦੀ ਨਹੀਂ ਹੈ। ਇਸ ਦਾ ਮਤਲਬ ਇਹ ਹੈ ਕਿ ਮਸਟੈਟਸ ਤੋਂ ਬਚਾਅ ਦੇ ਲਿਹਾਜ਼ ਨਾਲ ਠੀਕ ਚੋਣ ਹੈ, ਮਤਲਬ ਕਿ ਮਸਟੈਟਸ ਜਾਂ ਹੋਰ ਬਿਮਾਰੀਆਂ ਨਹੀਂ ਆਉਣਗੀਆਂ। ਜੇ ਆਪਾਂ ਕਹੀਏ ਪੂਰੀ ਟੌਪ ਦੀ ਹੈ, ਉਹ ਦੋ ਪੁਆਇੰਟ ਸੱਤਰ ਤੋਂ ਥੱਲੇ ਥੱਲੇ ਚਾਹੀਦੀ ਹੈ, ਠੀਕ ਹੈ ਜੀ। ਪਰ ਫਿਰ ਵੀ ਇਸ ਦਾ ਦੋ ਪੁਆਇੰਟ ਉਣਾਨਵੇਂ ਹੈ, ਜੋ ਕਿ ਚੰਗਾ ਮੰਨਿਆ ਜਾਂਦਾ ਹੈ। ਇਸ ਤੋਂ ਅੱਗੇ ਆ ਗਿਆ ਜੀ ਪ੍ਰੋਡਕਟਿਵ ਲਾਈਫ ਦੋ ਪੁਆਇੰਟ ਪੰਜ ਪਲੱਸ ਕਰ ਰਿਹਾ ਹੈ। ਇਸ ਦਾ ਮਤਲਬ ਇਹ ਹੁੰਦਾ ਹੈ ਕਿ ਜੀ ਜਿਹੜੀ ਇੱਕ ਗਾਂ ਆ ਉਹ ਆਪਣੀ ਜ਼ਿੰਦਗੀ ਵਿੱਚ ਕਿੰਨੇ ਮਹੀਨੇ ਹੋਰ ਵੱਧ ਦੁੱਧ ਦੇਵੇਗੀ, ਠੀਕ ਹੈ ਜੀ। ਪ੍ਰੋਡਕਟਿਵ ਲਾਈਫ ਦੀ ਗਿਣਤੀ ਮਹੀਨਿਆਂ ਵਿੱਚ ਹੁੰਦੀ ਹੈ। ਜਿੰਨਾ ਵੱਧ ਪ੍ਰੋਡਕਟਿਵ ਲਾਈਫ ਹੋਵੇ ਉਨਾ ਚੰਗਾ, ਗਾਂ ਲੰਬਾ ਸਮਾਂ ਦੁੱਧ 'ਤੇ ਰਹਿੰਦੀ ਆ, ਠੀਕ ਹੈ ਜੀ। ਜੇ ਇਹ ਜ਼ੀਰੋ ਪੁਆਇੰਟ ਜ਼ੀਰੋ ਤੋਂ ਘੱਟ ਹੋਵੇ ਤਾਂ ਘੱਟ ਉਤਪਾਦਨ ਜੀਵਨ, ਮਤਲਬ ਕਿ ਬੁਰਾ। ਜੇ ਜ਼ੀਰੋ ਜ਼ੀਰੋ ਤੋਂ ਇੱਕ ਪੁਆਇੰਟ ਪੰਜ ਹੋਵੇ ਠੀਕ ਠਾਕ, ਇੱਕ ਪੁਆਇੰਟ ਪੰਜ ਤੋਂ ਤਿੰਨ, ਆਪਣੀ ਇੱਕ ਪੁਆਇੰਟ ਪੰਜ ਲੈ ਕੇ ਤਿੰਨ ਦੇ ਵਿੱਚ ਵਿੱਚ ਹੈ, ਇਸ ਨੂੰ ਚੰਗਾ ਮੰਨਿਆ ਜਾ ਸਕਦਾ ਹੈ। ਜੇ ਤਿੰਨ ਤੋਂ ਛੇ ਦੇ ਵਿੱਚ ਬਹੁਤ ਵਧੀਆ, ਜੇ ਛੇ ਤੋਂ ਪਲੱਸ ਹੋਵੇ ਤਾਂ ਟੌਪ ਲੈਵਲ ਦੀ ਉਤਕ੍ਰਿਸ਼ਟ ਮੰਨੀ ਜਾਂਦੀ ਹੈ, ਠੀਕ ਹੈ ਜੀ। ਮਤਲਬ ਕਿ ਇਸ ਨੂੰ ਆਪਾਂ ਚੰਗਾ ਕਹਿ ਸਕਦੇ ਹਾਂ ਦੋ ਪੁਆਇੰਟ ਪੰਜ ਨੂੰ। ਸੀ ਸੀ ਆਰ ਸਕੋਰ ਦੇਖੋ ਜ਼ੀਰੋ ਪੁਆਇੰਟ ਨੌਂ, ਇਹ ਇੱਕ ਚੰਗਾ ਸਕੋਰ ਹੈ। ਜੈਨੇਟਿਕ ਟਰੇਟ ਸਕੋਰ ਮੰਨਿਆ ਜਾਂਦਾ ਖਾਸ ਕਰਕੇ ਡੇਅਰੀ ਬੁੱਲਾਂ ਲਈ। ਸੀ ਸੀ ਆਰ ਦਾ ਮਤਲਬ ਹੈ ਜੀ ਕਾਓ ਕੰਸੈਪਸ਼ਨ ਰੇਟ, ਮਤਲਬ ਕਿ ਜੀ ਇਹ ਸਕੋਰ ਦੱਸਦਾ ਹੈ ਕਿ ਇਸ ਬੁੱਲ ਦੀਆਂ ਧੀਆਂ ਬੱਚੀਆਂ ਕਿਸ ਹੱਦ ਤੱਕ ਆਸਾਨੀ ਨਾਲ ਗਰਭ ਧਾਰਨ ਕਰ ਲੈਂਦੀਆਂ ਹਨ, ਠੀਕ ਹੈ ਜੀ। ਤੁਹਾਨੂੰ ਮੈਂ ਦੱਸਦਾ, ਜੇ ਇਹ ਜ਼ੀਰੋ ਪੁਆਇੰਟ ਜ਼ੀਰੋ ਹੋਵੇ ਤਾਂ ਘੱਟ ਗਰਭ ਧਾਰਨ, ਮਤਲਬ ਕਿ ਉਸ ਦੀ ਦਰ ਕਮਜ਼ੋਰ ਹੁੰਦੀ ਆ। ਜ਼ੀਰੋ ਪੁਆਇੰਟ ਜ਼ੀਰੋ ਤੋਂ ਲੈ ਕੇ ਜ਼ੀਰੋ ਪੁਆਇੰਟ ਪੰਜ ਤੱਕ ਠੀਕ ਠਾਕ। ਆਪਣੀ ਹੈ ਜੀ ਜ਼ੀਰੋ ਪੁਆਇੰਟ ਛੇ ਤੋਂ ਲੈ ਕੇ ਇੱਕ ਪੁਆਇੰਟ ਪੰਜ ਵਿੱਚ, ਮਤਲਬ ਕਿ ਚੰਗੀ ਗਰਭ ਧਾਰਨ ਸਮਰੱਥਾ ਹੈ ਉਸਦੀ, ਠੀਕ ਹੈ ਜੀ। ਅਤੇ ਇੱਕ ਪੁਆਇੰਟ ਪੰਜ ਤੋਂ ਜੇ ਜਾਂਦੀ ਹੈ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ। ਬਟ ਆਪਣੀ ਵੀ ਦੇਖੋ ਜੀ ਬਹੁਤ ਵਧੀਆ ਵਿੱਚ ਆ ਰਹੀ ਹੈ, ਚੰਗੀ ਗਰਭ ਧਾਰਨ ਸਮਰੱਥਾ ਵਿੱਚ ਆ ਰਹੀ ਹੈ ਬੂਨ ਬੁੱਲ ਦੀਆਂ ਵੱਛੀਆਂ ਗਰਭ ਧਾਰਨ ਕਰਨ ਵਿੱਚ ਜੀ।
ਜੇ ਮਸਟੈਟਸ ਦੀ ਗੱਲ ਕਰੀਏ, ਪਲੱਸ ਇੱਕ ਪੁਆਇੰਟ ਅੱਠ ਹੈ ਇਸ ਦਾ, ਥੋੜ੍ਹਾ ਜ਼ਿਆਦਾ ਹੈ ਬਟ ਓਨਾ ਵੀ ਜ਼ਿਆਦਾ ਨਹੀਂ ਹੈ ਅਤੇ ਠੀਕ ਠਾਕ ਹੈ। ਲਿਵਾਬਿਲਿਟੀ ਪਲੱਸ ਇੱਕ ਪੁਆਇੰਟ ਦੋ। ਲਿਵਾਬਿਲਿਟੀ ਦਾ ਮਤਲਬ ਇਹ ਹੁੰਦਾ ਵਾ ਜੀ ਕਿ ਇਸ ਬੁੱਲ ਦੀਆਂ ਧੀਆਂ ਜਾਂ ਗਾਵਾਂ ਕਿੰਨੇ ਚਾਂਸ ਨਾਲ ਆਪਣੀ ਉਤਪਾਦਕ ਉਮਰ ਦੌਰਾਨ ਮਰੀਆਂ ਬਿਨਾਂ ਬਚ ਕੇ ਰਹਿ ਸਕਦੀਆਂ ਹਨ ਜੀ, ਠੀਕ ਹੈ ਜੀ। ਇਹ ਮੌਤ ਦੀ ਸੰਭਾਵਨਾ, ਡੈਥ ਲੋਸ ਨੂੰ ਘਟਾਉਣ ਬਾਰੇ ਹੁੰਦਾ ਵਾ ਜੀ। ਜੇ ਇਸ ਦਾ ਜ਼ੀਰੋ ਪੁਆਇੰਟ ਜ਼ੀਰੋ ਤੋਂ ਘੱਟ ਹੋਵੇ, ਮੌ ਮੋਟਾ ਮੌਤ ਦਾ ਖਤਰਾ, ਰਿਸਕੀ, ਮਤਲਬ ਕਿ ਮੌਤ ਦਾ ਖਤਰਾ ਬਹੁਤ ਹੀ ਜ਼ਿਆਦਾ ਰਹਿੰਦਾ ਹੈ ਜੀ। ਜੇ ਜ਼ੀਰੋ ਪੁਆਇੰਟ ਜ਼ੀਰੋ ਤੋਂ ਲੈ ਕੇ ਇੱਕ ਪੁਆਇੰਟ ਜ਼ੀਰੋ ਤੱਕ ਹੋਵੇ ਤਾਂ ਠੀਕ ਠਾਕ, ਜੇ ਇੱਕ ਪੁਆਇੰਟ ਤੋਂ ਲੈ ਕੇ ਦੋ ਪੁਆਇੰਟ ਦੇ ਵਿੱਚ ਵਿੱਚ ਚੰਗੀ ਸਿਹਤ, ਵਾਧੂ ਜੀਵਨ, ਮਤਲਬ ਕਿ ਚੰਗੀ ਸਿਹਤ, ਲੰਬਾ ਚਿਰ ਜਿਉਣ ਦਾ ਉਹਨਾਂ ਦੀ ਸਮਰੱਥਾ ਹੁੰਦੀ ਆ। ਜੇ ਦੋ ਪੁਆਇੰਟ ਤੋਂ ਉੱਪਰ ਹੋਵੇ ਤਾਂ ਜੀ ਉਤਕ੍ਰਿਸ਼ਟ ਲਾਈਵ ਅਬਿਲਿਟੀ, ਠੀਕ ਆ ਜੀ। ਇਸ ਨੂੰ ਦੇਖਿਆ ਕਰੋ, ਇਸ ਨੂੰ ਦੇਖਿਆ ਕਰੋ ਧਿਆਨ ਨਾਲ ਲਿਵਾਬਿਲਿਟੀ ਨੂੰ। ਇਹ ਪਲੱਸ ਵਿੱਚ ਜਿੰਨਾ ਹੋਵੇ ਉਨਾ ਹੀ ਚੰਗਾ ਹੁੰਦਾ ਹੈ ਜੀ। ਡੀ ਪੀ ਆਰ ਐਸ ਦਾ ਪਲੱਸ ਜ਼ੀਰੋ ਪੁਆਇੰਟ ਫੋਰ ਹੈ, ਜੋ ਕਿ ਬਹੁਤ ਚੰਗਾ ਹੈ, ਮਤਲਬ ਕਿ ਇਸ ਦੀਆਂ ਜਿਹੜੀਆਂ ਵੱਛੀਆਂ ਹੈ ਉਹ ਗਰਭ ਧਾਰਨ ਰਿਪੀਟ ਨਹੀਂ ਮਾਰਨਗੀਆਂ ਜ਼ਿਆਦਾਤਰ, ਠੀਕ ਹੈ ਜੀ। ਫਰਟ ਇੰਡੈਕਸ ਪਲੱਸ ਜ਼ੀਰੋ ਪੁਆਇੰਟ ਪੰਜ। ਫਰਟ ਇੰਡੈਕਸ ਦੇਖੋ ਜੀ, ਇਹ ਕੀ ਹੁੰਦਾ? ਇਹ ਬੁੱਲ ਦੀ ਸੰਤਾਨ ਧੀਆਂ ਦੀ ਜਨਨ ਸਮਰੱਥਾ ਨੂੰ ਦਰਸਾਉਂਦਾ ਹੈ। ਇਹ ਕਈ ਟ੍ਰੇਟਸ ਦੇ ਆਧਾਰ 'ਤੇ ਬਣਦਾ ਹੈ, ਜਿਵੇਂ ਕਿ ਡੀ ਪੀ ਆਰ, ਐਚ ਸੀ ਆਰ ਜਾਂ ਸੀ ਸੀ ਆਰ, ਠੀਕ ਹੈ ਜੀ। ਫਰਟੀਲਿਟੀ ਇੰਡੈਕਸ ਜ਼ੀਰੋ ਪੁਆਇੰਟ ਪੰਜ ਦਾ ਮਤਲਬ ਹੈ ਕਿ ਜੀ ਜੇ ਇਹ ਜ਼ੀਰੋ ਪੁਆਇੰਟ ਜ਼ੀਰੋ ਤੋਂ ਥੱਲੇ ਹੋਵੇ, ਘੱਟ ਫਰਟੀਲਿਟੀ, ਪੂਅਰ। ਜ਼ੀਰੋ ਪੁਆਇੰਟ ਜ਼ੀਰੋ ਤੋਂ ਲੈ ਕੇ ਜ਼ੀਰੋ ਪੁਆਇੰਟ ਚਾਰ ਤੱਕ ਠੀਕ ਠਾਕ, ਜ਼ੀਰੋ ਪੁਆਇੰਟ ਪੰਜ ਤੋਂ ਲੈ ਕੇ ਇੱਕ ਤੱਕ ਚੰਗੀ ਫਰਟੀਲਿਟੀ, ਜੇ ਇੱਕ ਪੁਆਇੰਟ ਤੋਂ ਪਲੱਸ ਚਲਾ ਜਾਵੇ ਤਾਂ ਉਤਕ੍ਰਿਸ਼ਟ ਮੰਨਿਆ ਜਾਂਦਾ ਹੈ ਜੀ। ਜ਼ੀਰੋ ਪੁਆਇੰਟ ਪੰਜ ਇਹ ਦੱਸਦਾ ਹੈ ਕਿ ਇਸ ਬੁੱਲ ਦੀਆਂ ਧੀਆਂ ਨੂੰ ਔਸਤ ਨਾਲੋਂ ਜ਼ੀਰੋ ਪੁਆਇੰਟ ਪੰਜ ਵੱਧ ਚਾਂਸ ਹੁੰਦੇ ਹਨ ਗਰਭ ਰਹਿਣ ਦੇ ਅਤੇ ਉਹ ਜਲਦੀ ਕਨਸੈਪਸ਼ਨ ਕਰ ਲੈਂਦੀਆਂ ਹਨ, ਠੀਕ ਹੈ ਜੀ। ਜੇ ਆਪਾਂ ਇਸ ਦੇ ਜੇ ਪੀ I score ਦੀ ਗੱਲ ਕਰੀਏ, ਜੇ ਪੀ I score ਇੱਕ ਸੌ ਸੰਤਾਲੀ ਹੈ ਇਸ ਦਾ। ਇਸ ਦਾ ਮਤਲਬ ਇਹ ਹੁੰਦਾ ਜਰਸੀ ਪਰਫਾਰਮੈਂਸ ਇੰਡੈਕਸ। ਇਹ ਜਰਸੀ ਨਸਲ ਦੇ ਬੁੱਲਾਂ ਦੀ ਗੁਣਵੱਤਾ ਦਾ ਇੱਕ ਅੰਕ ਹੈ ਜੋ ਹੇਠਾਂ ਦਿੱਤੀਆਂ ਗੱਲਾਂ ਤੇ ਗੱਲਾਂ ਤੇ ਗੌਰ ਕਰਨਾ ਜੀ। ਦੁੱਧ ਦੀ ਉਤਪਾਦਨ, ਮਿਲਕ ਯੀਲਡ, ਮਤਲਬ ਕਿ ਚਰਬੀ ਅਤੇ ਪ੍ਰੋਟੀਨ ਦੀ ਮਾਤਰਾ, ਸਿਹਤ ਅਤੇ ਉਤਪਾਦਕ ਜੀਵਨ, ਬੱਚਾ ਪੈਦਾ ਕਰਨ ਦੀ ਸਮਰੱਥਾ। ਇਹਨਾਂ ਸਾਰਾ ਸਾਰੀਆਂ ਚੀਜ਼ਾਂ ਨੂੰ ਆਪਸ ਵਿੱਚ ਜੋੜ ਕੇ ਇੱਕ ਜੇ ਪੀ I score ਬਣਦਾ ਹੈ, ਠੀਕ ਹੈ ਜੀ। ਇਸ ਦਾ ਜੇ ਪੀ I score ਇੱਕ ਸੌ ਸੰਤਾਲੀ ਹੈ, ਜੋ ਕਿ ਬਹੁਤ ਹੀ ਉੱਚ ਦਰਜੇ ਦਾ ਹੈ। ਜ਼ੀਰੋ ਤੋਂ ਲੈ ਕੇ ਅੱਸੀ ਤੱਕ ਥੋੜ੍ਹਾ ਜਿਹਾ ਹੁੰਦਾ ਵਾ, ਅੱਸੀ ਤੋਂ ਲੈ ਕੇ ਇਕਿਆਸੀ ਤੋਂ ਲੈ ਕੇ ਇੱਕ ਸੌ ਵੀਹ ਤੱਕ ਠੀਕ ਠਾਕ ਮੰਨਿਆ ਜਾਂਦਾ ਹੈ, ਇੱਕ ਸੌ ਇੱਕੀ ਤੋਂ ਲੈ ਕੇ ਇੱਕ ਸੌ ਚਾਲੀ ਤੱਕ ਵਧੀਆ ਮੰਨਿਆ ਜਾਂਦਾ ਹੈ। ਪਰ ਜੇ ਇਹ ਇੱਕ ਸੌ ਇਕਤਾਲੀ ਤੋਂ ਉੱਪਰ ਹੋਵੇ ਤਾਂ ਬਹੁਤ ਵਧੀਆ ਟੋਪ ਬੁੱਲ ਮੰਨਿਆ ਜਾਂਦਾ ਹੈ ਜੀ, ਠੀਕ ਹੈ ਜੀ। ਆਪਣੇ ਦਾ ਇੱਕ ਸੌ ਸੰਤਾਲੀ ਹੈ, ਜੋ ਕਿ ਟੋਪ ਬੁੱਲ ਦੀ ਕਲਾਸ ਵਿੱਚ ਆਉਂਦਾ ਹੈ ਜੇ ਪੀ I score, ਠੀਕ ਹੈ ਜੀ। ਇਸ ਦਾ ਫਾਇਦਾ ਆਪਾਂ ਨੂੰ ਇਹ ਹੁੰਦਾ ਵਾ ਜੀ, ਇਹੋ ਜਿਹਾ ਬੁੱਲ ਵਰਤਣ ਨਾਲ ਆਪਾਂ ਨੂੰ ਉੱਚ ਦੁੱਧ ਵਾਲੀਆਂ, ਮਜ਼ਬੂਤ ਸਿਹਤ ਵਾਲੀਆਂ ਅਤੇ ਲੰਬੀ ਉਮਰ ਵਾਲੀਆਂ ਵੱਛੀਆਂ ਅੱਗੇ ਗਾਈਆਂ ਮਿਲਦੀਆਂ, ਜਿਸ ਦੇ ਨਾਲ ਆਪਾਂ ਬਰੀਡ 'ਤੇ ਕੰਮ ਕਰਨਾ ਹੁੰਦਾ ਵਾ ਅਤੇ ਚੰਗੀ ਬਰੀਡ ਨੂੰ ਬਣਾਉਣ ਵਾਸਤੇ ਜੇ ਪੀ I score jersey ਦਾ ਜ਼ਰੂਰ ਚੈੱਕ ਕਰਿਆ ਕਰੋ ਜੀ। ਇਸ ਦਾ ਪੂਰਾ ਨਾਂ ਹੈ ਜੀ ਜਰਸੀ ਪਰਫੋਰਮੈਂਸ ਇੰਡੈਕਸ।
ਜੇ ਆਪਾਂ ਇਸ ਦੇ ਸਟਰਕਚਰ ਦੀ ਗੱਲ ਕਰੀਏ ਤਾਂ ਜੀ ਜ਼ੀਰੋ ਪੁਆਇੰਟ ਜ਼ੀਰੋ ਹੈ। ਇਹ ਇੱਕ ਸਧਾਰਨ ਸਕੋਰ ਮੰਨਿਆ ਜਾਂਦਾ ਜ਼ੀਰੋ ਪੁਆਇੰਟ ਜ਼ੀਰੋ, ਨਾ ਚੰਗਾ ਨਾ ਮਾੜਾ ਮੰਨਿਆ ਜਾਂਦਾ ਹੈ ਜੀ। ਸਟਰਕਚਰ ਇੱਕ ਕੰਪੋਜ਼ਿਟ ਸਕੋਰ ਹੁੰਦਾ ਹੈ ਜੋ ਸਾ ਜੋ ਗਾਂ ਦੀਆਂ ਸਰੀਰਕ ਬਣਤਰ ਵਾਲੀਆਂ ਖਾਸੀਅਤਾਂ 'ਤੇ ਆਧਾਰਿਤ ਹੁੰਦਾ ਹੈ, ਜਿਵੇਂ ਕਿ ਜੀ ਕੰਧੇ ਤੇ ਪਿੱਠ ਦੀ ਸਿੱਧਾ ਬਣਤਰ, ਪੈਰਾਂ ਦੀ ਰਚਨਾ, ਹੱਡੀਆਂ ਦੀ ਮਜ਼ਬੂਤੀ। ਇਹ ਕੁੱਲ ਮਿਲਾ ਕੇ ਦੱਸਦਾ ਹੈ ਕਿ ਧੀਆਂ ਸਰੀਰਕ ਤੌਰ 'ਤੇ ਕਿੰਨੀਆਂ ਮਜ਼ਬੂਤ, ਸੰਤੁਲਿਤ, ਲੰਬੀ ਉਮਰ ਵਾਲੀਆਂ ਹੋਣਗੀਆਂ। ਜੇ ਆਪਾਂ ਸਟਰਕਚਰ ਦਾ ਗ੍ਰਾਫ ਦੇਖੀਏ, ਜੇ ਜ਼ੀਰੋ ਪੁਆਇੰਟ ਪੰਜ ਤੋਂ ਮਾਈਨਸ ਜਾਂਦਾ ਹੈ ਤਾਂ ਕਮਜ਼ੋਰ ਬਣਤਰ, ਜ਼ੀਰੋ ਪੁਆਇੰਟ ਚਾਰ ਤੋਂ ਲੈ ਕੇ ਪਲੱਸ ਜ਼ੀਰੋ ਪੁਆਇੰਟ ਚਾਰ ਤੱਕ ਨਿਊਟਰਲ, ਠੀਕ ਠਾਕ, ਆਪਣਾ ਨਿਊਟਰਲ ਵਿੱਚ ਠੀਕ ਠਾਕ ਆ ਜਾਂਦਾ ਹੈ। ਜ਼ੀਰੋ ਪੁਆਇੰਟ ਪੰਜ ਤੋਂ ਅੱਗੇ ਚਲਾ ਜਾਂਦਾ ਚੰਗੀਆਂ ਹੱਡੀਆਂ ਦੀ ਬਣਤਰ ਆਉਂਦੀ ਹੈ ਇਸ ਦੀ। ਜ਼ੀਰੋ ਜੇ ਇੱਕ ਪੁਆਇੰਟ ਤੋਂ ਉੱਪਰ ਚਲਾ ਜਾਂਦਾ, ਉਤਕ੍ਰਿਸ਼ਟ ਸਰੀਰਕ ਸੰਰਚਨਾ, ਠੀਕ ਹੈ ਜੀ। ਇਸ ਦੀ ਗੌਰ ਕਰਨੀ ਜ਼ਰੂਰ ਜੀ। ਸਟਰੈਂਥ ਇਸ ਦੀ ਜ਼ੀਰੋ ਪੁਆਇੰਟ ਤੀਹ ਆ ਰਹੀ ਹੈ, ਜੋ ਕਿ ਠੀਕ ਠਾਕ ਮੰਨਿਆ ਜਾਂਦਾ ਹੈ, ਨਾ ਚੰਗਾ ਨਾ ਇਹ ਮਾੜਾ, ਠੀਕ ਹੈ ਜੀ। ਉਤਕ੍ਰਿਸ਼ਟ ਵੀ ਨਹੀਂ ਕਹਿ ਸਕਦੇ, ਨਾ ਇਹਨੂੰ ਕਮਜ਼ੋਰ ਕਹਿ ਸਕਦੇ ਹਾਂ, ਠੀਕ ਹੈ ਜੀ। ਇਹ ਇਹ ਦੱਸਦਾ ਵਾ ਗਾਵਾਂ ਕਿੰਨੀਆਂ ਮਜ਼ਬੂਤ ਬਣਤਰ ਵਾਲੀਆਂ ਹੋਣਗੀਆਂ, ਚੰਗੀ ਚੇਸਟ, ਵੱਡਾ ਰੂਪ ਰੰਗ ਅਤੇ ਰੰਗ ਅਤੇ ਚੰਗੀ ਭੁੱਖ ਖਾਣ ਦੀ ਸਮਰੱਥਾ। ਖਾਸ ਤੌਰ 'ਤੇ ਭਾਰੀ ਪੈਦਾਵਾਰ ਵਾਲੀਆਂ ਜਿਹੜੀਆਂ ਗਾਵਾਂ ਹੁੰਦੀਆਂ ਲਈ ਇਹ ਗੁਣ ਲਾਭਦਾਇਕ ਹੁੰਦਾ ਵਾ, ਠੀਕ ਹੈ ਜੀ। ਜੇ ਇਹ ਜ਼ੀਰੋ ਪੁਆਇੰਟ ਜ਼ੀਰੋ ਤੋਂ ਥੱਲੇ ਚਲਾ ਜਾਵੇ ਤਾਂ ਕਮਜ਼ੋਰ ਬਣਤਰ ਹੁੰਦੀ ਹੈ, ਜ਼ੀਰੋ ਪੁਆਇੰਟ ਜ਼ੀਰੋ ਤੋਂ ਲੈ ਕੇ ਜ਼ੀਰੋ ਪੁਆਇੰਟ ਚਾਰ ਤੱਕ ਠੀਕ ਠਾਕ, ਥੋੜ੍ਹਾ ਵਧੀਆ ਕਹਿ ਸਕਦੇ ਹਾਂ ਆਪਾਂ। ਜ਼ੀਰੋ ਪੁਆਇੰਟ ਪੰਜ ਤੋਂ ਇੱਕ ਤੱਕ ਚਲਾ ਜਾਵੇ ਚੰਗੀ ਸਰੀਰਕ ਮਜ਼ਬੂਤੀ, ਜੇ ਪਲੱਸ ਇੱਕ ਤੋਂ ਉੱਪਰ ਜਾਂਦਾ ਤਾਂ ਉਤਕ੍ਰਿਸ਼ਟ ਹੁੰਦੀ ਹੈ ਜੀ, ਠੀਕ ਹੈ ਜੀ। ਜੇ ਹੁਣ ਆਪਾਂ ਇਕੱਲੇ ਇਕੱਲੇ ਬਾਰੇ ਦੱਸਣ ਲੱਗ ਪਏ ਥੱਲੇ ਡੇਅਰੀ ਫਾਰਮ ਰੰਪ ਐਂਗਲ ਜਿੰਨਾ ਵੀ ਹੈ, ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਵੇਗੀ। ਤੁਹਾਨੂੰ ਮੈਂ ਮੇਨ ਮੇਨ ਦੱਸ ਦਿੰਦਾ ਜੀ। ਜਿਵੇਂ ਫੁੱਟ ਐਂਗਲ ਹੋ ਗਿਆ ਜ਼ੀਰੋ ਪੁਆਇੰਟ ਸਿਕਸਟੀ, ਜਿਵੇਂ ਫੁੱਟ ਐਂਗਲ ਜ਼ੀਰੋ ਪੁਆਇੰਟ ਸਿਕਸਟੀ, ਇਹ ਇੱਕ ਜੀ ਚੰਗਾ ਸਕੋਰ ਮੰਨਿਆ ਗਿਆ ਹੈ, ਖਾਸ ਕਰਕੇ ਡੇਅਰੀ ਗਾਵਾਂ ਦੀ ਪੈਰਾਂ ਦੀ ਬਣਤਰ ਨੂੰ ਦਿਖਾਉਂਦਾ ਹੈ ਜੀ, ਠੀਕ ਹੈ ਜੀ। ਫੁੱਟ ਐਂਗਲ ਡੇਅਰੀ ਗਾਂ ਦੇ ਅਗਲੇ ਪੈਰਾਂ ਦਾ ਝੁਕਾਅ ਨੂੰ ਦਰਸਾਉਂਦਾ। ਇਹ ਹੂਫ ਦੀ ਚੌੜਾਈ ਅਤੇ ਝੁਕਾਅ 'ਤੇ ਧਿਆਨ ਦਿੰਦਾ ਹੈ, ਜੋ ਕਿ ਗਾਂ ਦੀ ਚਾਲ, ਲੰਬੀ ਉਮਰ ਅਤੇ ਸਟ੍ਰੈਸ ਹੈਂਡਲ ਕਰਨ ਦੀ ਸਮਰੱਥਾ ਲਈ ਅਹਿਮ ਹੁੰਦਾ ਵਾ, ਠੀਕ ਹੈ ਜੀ। ਹੁਣ ਆਪਾਂ ਇਹਦਾ ਚਾਰਟ ਦੇਖ ਲਈਏ ਫੁੱਟ ਐਂਗਲ ਦਾ। ਜ਼ੀਰੋ ਪੁਆਇੰਟ ਜ਼ੀਰੋ ਤੋਂ ਜੇ ਘੱਟ ਹੋਵੇ ਤਾਂ ਥੋੜ੍ਹਾ ਕਮਜ਼ੋਰ ਪੈਰ, ਜ਼ੀਰੋ ਪੁਆਇੰਟ ਲੈ ਕੇ ਜ਼ੀਰੋ ਪੁਆਇੰਟ ਚਾਰ ਤੱਕ ਠੀਕ ਠਾਕ, ਜ਼ੀਰੋ ਪੁਆਇੰਟ ਪੰਜ ਲੈ ਕੇ ਇੱਕ ਤੱਕ ਚੰਗੀ ਹੂਫ ਢਲਾਣ, ਮਤਲਬ ਕਿ ਉਸਦੇ ਚੋ ਇੱਕ ਚੋ ਚੋਟੀ ਦੇ ਪੈਰ ਹੋ ਸਕਦੇ ਆ ਉੱਚ ਪੱਧਰ ਦੇ। ਇੱਕ ਪਲੱਸ ਤੋਂ ਚਲਾ ਜਾਵੇ ਤਾਂ ਕਦੇ ਕਦੇ ਓਵਰ ਸਟੈਪ, ਬਹੁਤ ਢਲਾਨੀ, ਠੀਕ ਹੈ ਜੀ। ਮਤਲਬ ਕਿ ਇੱਕ ਤੋਂ ਪਲੱਸ ਵੀ ਜ਼ਿਆਦਾ ਵੀ ਇੰਨਾ ਚੰਗਾ ਨਹੀਂ ਮੰਨਿਆ ਜਾ ਸਕਦਾ। ਜ਼ੀਰੋ ਪੁਆਇੰਟ ਪੰਜ ਤੋਂ ਲੈ ਕੇ ਇੱਕ ਪੁਆਇੰਟ ਦੇ ਵਿਚਕਾਰ, ਜੋ ਕਿ ਆਪਣੀ ਇਸ ਗਾਂ ਦਾ ਹੈ, ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ ਜੀ। ਇਸ ਤੋਂ ਅੱਗੇ ਆ ਗਿਆ ਜੀ ਰੀਅਰ ਅਡਰ ਹੈਲਥ, ਮਤਲਬ ਕਿ ਲੇਵੇ ਦੀ ਹੈਲਥ। ਇਹ ਜੀ ਇੱਕ ਸਧਾਰਨ ਤੋਂ ਥੋੜ੍ਹਾ ਵਧੀਆ ਸਕੋਰ ਚੰਗਾ ਮੰਨਿਆ ਜਾਂਦਾ ਹੈ, ਨਾ ਬਹੁਤਾ ਚੰਗਾ ਨਾ ਬਹੁਤਾ ਮਾੜਾ। ਇਹ ਗੁਣ ਦਰਸਾਉਂਦਾ ਹੈ ਗਾਂ ਦੀ ਪਿਛਲੀ ਪਿਛਲਾ ਜਿਹੜਾ ਲੇਵਾ ਹੁੰਦਾ, ਉਹਦੀ ਹਾਈਟ ਕਿੰਨਾ ਉੱਚਾ ਹੁੰਦਾ ਹੈ, ਠੀਕ ਹੈ ਜੀ। ਇਹ ਡੇਅਰੀ ਕਾਓ ਵਿੱਚ under support, milk holding capacity, ਸਰੀਰਕ ਸੰਤੁਲਨ ਲਈ ਇੱਕ ਅਹਿਮ ਟਰੇਟ ਹੈ, ਠੀਕ ਹੈ ਜੀ। ਆਓ ਇਹਦਾ ਆਪਾਂ ਦੇਖੀਏ, ਜ਼ੀਰੋ ਪੁਆਇੰਟ ਜ਼ੀਰੋ ਤੋਂ ਲੈ ਕੇ ਜੇ ਥੱਲੇ ਲਟਕਿਆ ਹੋਇਆ ਅੰਡਰ ਜਿਹਨੂੰ ਆਪਾਂ ਪੂਰਾ ਕਹਿ ਸਕਦੇ ਹਾਂ ਮਾੜਾ, ਜਿਵੇਂ ਥੱਲੇ ਨੂੰ ਲਮਕਿਆ ਹੁੰਦਾ ਵਾ। ਜ਼ੀਰੋ ਪੁਆਇੰਟ ਜ਼ੀਰੋ ਤੋਂ ਲੈ ਕੇ ਜ਼ੀਰੋ ਪੁਆਇੰਟ ਤਿੰਨ ਤੱਕ ਠੀਕ ਠਾਕ, ਜ਼ੀਰੋ ਪੁਆਇੰਟ ਚਾਰ ਤੋਂ ਲੈ ਕੇ ਇੱਕ ਤੱਕ ਚੰਗੀ ਹਾਈਟ ਵਾਲਾ ਅੰਡਰ, ਠੀਕ ਹੈ ਜੀ। ਆਪਣੀ ਇਸ ਦੀ ਚੰਗੀ ਹਾਈਟ ਵਾਲਾ ਅਡਰ ਆਪਾਂ ਨੂੰ ਬੂਨ ਬੁੱਲ ਦੀਆਂ ਵੱਛੀਆਂ ਨੂੰ ਦੇਖਣ ਨੂੰ ਮਿਲ ਸਕਦਾ। ਪਲੱਸ ਇੱਕ ਪੁਆਇੰਟ ਜ਼ੀਰੋ ਤੋਂ ਲੈ ਕੇ ਬਹੁਤ ਉੱਚਾ, ਸਮ ਟਾਈਮ ਐਕਸਟਰੀਮ, ਠੀਕ ਹੈ ਜੀ। ਇਹ ਹੋ ਗਿਆ ਜੀ ਇਸ ਦਾ ਅਡਰ ਦਾ। ਜੇ ਆਪਾਂ ਅਡਰ ਦੀ ਵਿਡਥ ਦੀ ਗੱਲ ਕਰੀਏ, ਮਤਲਬ ਚੌੜਾਈ ਦੀ, ਤਾਂ ਜ਼ੀਰੋ ਪੁਆਇੰਟ ਤੀਹ ਮਾਈਨਸ ਹੈ। ਅੰਡਰ ਦੀ ਕਲੈਫਟ ਦੀ ਜ਼ੀਰੋ ਪੁਆਇੰਟ ਮਾਈਨਸ ਹੈ ਵੀਹ। ਮਤਲਬ ਕਿ ਕੁੱਲ ਮਿਲਾ ਕੇ ਦੇਖਿਆ ਜਾਵੇ, ਇਹ ਬੁੱਲ ਇੱਕ ਟੌਪ ਬੁੱਲਾਂ ਵਿੱਚੋਂ ਆ ਰਿਹਾ ਹੈ, ਜਿਸ ਨੂੰ ਮਸਟੈਟਸ ਦਾ ਰੋਗ ਨਹੀਂ ਮਿਲੇ ਲੱਗੇਗਾ। ਚੱਡੇ ਦੀਆਂ ਜਿਹੜੀਆਂ ਲੇਵੇ ਦੀਆਂ ਇਨਫੈਕਸ਼ਨ ਘੱਟ ਹੋਣਗੀਆਂ। ਪੈਰਾਂ ਦਾ ਬੁੱਲ ਇਹ ਚੰਗਾ ਮੰਨਿਆ ਗਿਆ ਹੈ। ਦੁੱਧ ਰਿਕਾਰਡ ਇਸ ਦਾ ਤੀਹ ਤੋਂ ਪਲੱਸ ਲੀਟਰ ਹੈ, ਠੀਕ ਹੈ ਜੀ। ਇਸ ਦੀਆਂ ਵੱਛੀਆਂ ਦੀਆਂ ਜਿਹੜੀਆਂ ਕੰਸੈਪਸ਼ਨ ਰੇਟ ਹੈ ਡੀ ਪੀ ਆਰ ਪਲੱਸ ਵਿੱਚ ਹੈ, ਮਤਲਬ ਕਿ ਕਨਸੀਵਿੰਗ ਰੇਟ ਜਲਦ ਜ਼ਿਆਦਾ ਹੈ। ਅਤੇ ਕੁੱਲ ਮਿਲਾ ਕੇ ਇਸ ਬੁੱਲ ਨੂੰ ਚਾਰ ਸਟਾਰ ਦਿੱਤੇ ਹੋਏ ਹੋਏ ਹਨ ਜੀ। ਬਹੁਤ ਹੀ ਵਧੀਆ ਟੌਪ ਦਾ ਬੁੱਲ ਆਪਾਂ ਕਹਿ ਸਕਦੇ ਹਾਂ ਬੂਨ। ਇਹ ਜਰਸੀ ਨਸਲ ਵਿੱਚ ਨੰਬਰ ਦੋ 'ਤੇ ਆ ਰਿਹਾ ਹੈ। ਇਸ ਦੇ ਉੱਪਰ ਇੱਕ ਬੁੱਲ ਆ ਰਿਹਾ ਹੈ ਬਿੱਗ ਸ਼ਾਟ, ਉਸ ਦੇ ਤਾਂ ਉਸ ਦੇ ਆਧਾਰ 'ਤੇ ਵੀਡੀਓ ਇੱਕ ਬਣਾਈ ਜਾਵੇਗੀ, ਬਟ ਫਿਲਹਾਲ ਬੁੱਲ ਬੂਨ ਇੱਕ ਟੌਪ ਦਾ ਬੁੱਲ ਮੰਨਿਆ ਜਾਂਦਾ ਹੈ ਜੀ। ਕੁੱਲ ਮਿਲਾ ਕੇ ਜੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।